ਤਾਂ ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ crystal car bazar, ਜੋ ਕਿ ਹੈ jalandhar 'ਚ। ਦੋਸਤੋ, ਅੱਜ ਦਾ ਵੀਡੀਓ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ, ਖਾਸ ਕਰਕੇ ਯੂਜ਼ਡ ਕਾਰ ਦਾ, ਜਿਹੜੀ ਪੁਰਾਣੇ ਲੋਕ ਗੱਡੀਆਂ ਖਰੀਦਣੀ ਚਾਹੁੰਦੇ ਹੈ। ਤੇ ਸਾਡੇ ਨਾਲ ਨੇ ਦਮਨਜੀਤ ਭਾਜੀ ਕ੍ਰਿਸਟਲ ਕਾਰਸ ਤੋਂ। ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡੇ ਵਿਊਜ਼ ਨੂੰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਡੀ ਵੀਡੀਓਜ਼ ਨੂੰ। ਅੱਜ ਤੁਹਾਡੇ ਲਈ ਅਸੀਂ ਕਾਰਾਂ ਲੈ ਕੇ ਆਏ ਹਾਂ, ਨਾਲ ਕੁਝ ਅਸੀਂ ਆਪਣੇ ਤੌਰ ਤੇ ਤੁਹਾਨੂੰ ਥੋੜ੍ਹਾ ਜਿਹੀ ਨੌਲੇਜ ਦੇਣ ਲਈ ਆ ਸਕੇ ਹਾਂ। ਮੈਂ ਇਹ ਸੋਚਦਾ ਕਿ ਤੁਹਾਡੇ ਸਾਰੇ ਵਿਊਅਰਸ ਬਹੁਤ ਸੂਝਵਾਨ ਨੇ, ਸਾਡੇ ਤੋਂ ਜ਼ਿਆਦਾ ਹੋ ਸਕਦਾ ਸਾਡੇ ਤੋਂ ਜ਼ਿਆਦਾ ਨੌਲੇਜ ਵੀ ਉਹਨਾਂ ਨੂੰ ਹੋਵੇ, ਪਰ ਫਿਰ ਵੀ ਇੱਕ ਥੋੜ੍ਹੀ ਜਿਹੀ ਇੱਕ ਆਪਣੀ ਜੋ ਨੌਲੇਜ, ਪਰਸਨਲ ਐਕਸਪੀਰੀਅੰਸ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਬਿਲਕੁਲ ਦੋਸਤੋ, ਭਾਜੀ ਦੇ ਕਹਿਣ ਦਾ ਮਤਲਬ ਹੈ, ਤੁਸੀਂ ਦੇਖ ਰਹੇ ਹੋ ਹੁਣ ਭਾਜੀ ਕੋਲ ਕਾਫੀ ਸਾਰੀ ਯੂਜ਼ਡ ਕਾਰ ਦਾ ਸਟਾਕ ਹੈ। ਕਈ ਕਸਟਮਰ ਆ ਕੇ ਪੁੱਛ ਰਹੇ ਕਿ ਭਾਜੀ, ਕਾਰ ਜੈਨੂਇਨ ਡਰਿਵਨ ਹੈ, ਐਕਸੀਡੈਂਟਲ ਤਾਂ ਨਹੀਂ, ਮੀਟਰ ਬੈਕ ਤਾਂ ਨਹੀਂ, ਤੇ ਉਹ ਗੱਡੀ ਦੀ ਪਛਾਣ ਕਿੱਦਾਂ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ,
ਇਸੀ ਵੀਡੀਓ ਅੱਜ ਦਮਨਜੀਤ ਭਾਈ ਦੱਸੂਗੇ ਕਿ ਕਿਹੜੇ-ਕਿਹੜੇ ਫੈਕਟਰਸ ਹੁੰਦੇ, ਕਿਹੜੇ-ਕਿਹੜੇ ਪੁਆਇੰਟ ਹੁੰਦੇ, ਜਿਸ ਤੇ ਬੇਸਿਸ ਤੇ ਗੱਡੀ ਇੱਥੇ ਪਰਚੇਸ ਕੀਤੀ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ।
ਤੇ ਭਾਈ, ਸਟਾਰਟ ਕਰਦੇ ਹਾਂ ਸਕਾਰਪੀਓ ਤੋਂ।
ਸਰ, ਸਕਾਰਪੀਓ ਤੋਂ ਸਭ ਤੋਂ ਪਹਿਲਾਂ ਆਪਾਂ ਟਾਇਰਾਂ ਤੋਂ ਚੈੱਕ ਕਰਦੇ ਹਾਂ। ਤੁਸੀਂ ਟਾਇਰ ਵੱਲ ਦੇਖ ਸਕਦੇ ਹੋ, ਇੱਕ ਤਾਂ ਇੱਥੇ ਟਾਇਰ ਦੀ ਪੂਰੀ ਬੇਜਿੰਗ ਆਉਂਦੀ ਹੈ, ਜਿੱਦਾਂ ਪੂਰਾ ਨਾਮ ਲਿਖਿਆ ਹੁੰਦਾ, ਇੱਕ ਲੋਗੋ ਆਉਂਦਾ, it means ਇਹ JK tyre ਦਾ ਲੋਗੋ। ਅੱਜ ਕੱਲ੍ਹ ਕੀ ਰੀਸੋਲ ਟਾਇਰਸ ਬਹੁਤ ਮਾਰਕੀਟ 'ਚ ਆ ਗਏ, ਜਿਹ 'ਚ ਨਾ ਰਬਿੰਗ ਹੋ ਜਾਂਦਾ ਤੇ ਚਾਈਨੀਜ਼ ਟਾਇਰ ਨੂੰ ਉਹ ਵੇਚ ਦਿੰਦੇ ਨੇ। ਬਹੁਤ ਡੇਟ ਇੱਕ ਪ੍ਰੋਪਰ ਇਸ ਟਾਇਰ ਦੇ ਉੱਪਰ ਡੇਟ ਆਉਂਦੀ ਹੈ ਕਿ ਇਹ ਕਾਰ ਇੰਨੇ ਟਾਇਰ ਇੰਨੇ ਸੰਦ ਦਾ, ਇਹ ਪ੍ਰੋਪਰ ਸਾਈਜ਼ ਆਉਂਦਾ, ਇਹ ਇਹਦਾ ਸਾਈਜ਼ ਹੈ। ਇਹ ਪ੍ਰੋਪਰ ਥੱਲੇ JK tyre company ਦਾ ਟਾਇਰ ਹੈ, ਉਹ ਨਾਲ ਆਉਂਦਾ। ਇੱਕ ਆਪਾਂ ਦੇਖ ਸਕਦੇ ਹਾਂ ਕਿ ਕਾਰ ਦੀ ਕਪੈਸਿਟੀ ਕਿੰਨੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੀ ਪੂਰੀ ਫਿੰਗਰ ਅੰਦਰ ਜਾ ਰਹੀ ਹੋਏਗੀ, ਮਤਲਬ it means ਇਸ ਤੋਂ ਆਪਾਂ ਸ਼ੋਅ ਕਰ ਸਕਦੇ ਹਾਂ ਕਿ ਇਹ ਟਾਇਰ ਹਲੇ ਬਿਲਕੁਲ ਬ੍ਰੈਂਡ ਨਿਊ ਹੈ। ਤੁਸੀਂ ਆਹ ਦੇਖ ਸਕਦੇ ਹੋ ਵਿੱਚ ਵੀ ਵਿੱਥ ਹੈਗੀ ਹੈ। ਮਤਲਬ ਇਹ ਇਸ ਤੋਂ ਆਪਾਂ ਸਭ ਤੋਂ ਫਸਟ ਟਾਈਮ ਆਪਾਂ ਟਾਇਰ ਦੇਖ ਸਕਦੇ ਹਾਂ ਕਿ ਟਾਇਰ ਦੀ ਕੁਆਲਿਟੀ ਆਫ ਲਾਈਫ ਕਿੰਨੀ ਹੈ। ਟਾਇਰ ਦੀ ਆਪਾਂ ਪ੍ਰੈਸ ਕਰਕੇ ਦੇਖ ਸਕਦੇ ਹਾਂ ਕਿ ਟਾਇਰ ਰਬੜ ਜੇ ਪ੍ਰੈਸ ਹੁੰਦੀ ਹੈ ਕਿ ਇਹ ਰਬੜ ਇਹਦੀ ਠੀਕ ਹੈ। ਜੇ ਅਗਰ ਰਬੜ ਹਾਰਡ ਹੈ ਤੇ ਗਰਮੀਆਂ 'ਚੋਂ ਟਾਇਰ ਬਲਾਸਟ ਹੋ ਸਕਦਾ। ਇਹ ਸਟਾਰਟਿੰਗ, ਹਾਂ ਬਿਲਕੁਲ ਸਰ, ਇਹ ਬਹੁਤ ਜਿਹੜੀ ਕਾਮਨ ਚੀਜ਼ ਹੈ, ਕਿਉਂਕਿ ਕਈ ਕਲਾਇੰਟ ਕੋਈ ਕਾਰ ਆਪਾਂ ਪੁਰਾਣੇ ਟਾਇਰ ਪਵਾ ਲੈਂਦੇ ਹਾਂ, ਉਹ ਬਹੁਤ ਹਾਰਡ ਰਬੜ ਹੁੰਦੀ ਹੈ, ਮੁੜ ਕੇ ਕਾਰ ਟਾਇਰ ਬਸਟ ਹੋ ਜਾਂਦਾ।
ਅੱਛਾ, ਇਹ ਵੀ ਕਾਰਨ ਹੋ ਸਕਦਾ ਹੈ। ਤੇ ਸੁਣਿਓ ਦੋਸਤੋ, ਭਾਜੀ ਨੇ ਇਹ ਤੱਕ ਦੱਸਿਆ ਕਿ ਜਿਨ੍ਹਾਂ 'ਚ ਕੰਪਨੀ ਦਾ ਲੋਗੋ ਆਂਦਾ ਉਸ 'ਚ ਕੀ ਫਰਕ ਹੈ ਤੇ ਨਹੀਂ ਆਂਦਾ ਉਸ 'ਚ ਕੀ ਫਰਕ ਹੈ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ,
ਜ਼ਿਆਦਾਤਰ ਆਪਾਂ 5-6 ਲੱਖ ਦੀ ਕਾਰ ਲੈਣ ਵੇਲੇ ਇਹ ਚੀਜ਼ਾਂ ਇਗਨੋਰ ਕਰ ਦਿੰਦੇ ਆ, ਜੋ ਕਿ ਕਸਟਮਰ ਨੂੰ ਬਾਅਦ 'ਚ ਦਿੱਕਤ ਹੁੰਦੀ ਹੈ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਜੀ।
ਭਾਜੀ, ਅਗਲਾ ਪੁਆਇੰਟ ਕੀ ਰਹੂਗਾ?
ਅਗਲਾ ਪੁਆਇੰਟ ਸਰ, ਆਪਾਂ ਤੁਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਜੋ ਚੀਜ਼ਾਂ ਬਹੁਤ ਚੀਜ਼ਾਂ ਹੋ ਰਹੀਆਂ ਕਿ ਲੋਕ ਜਿਹੜੀ ਨਾ ਜਿਹੜੇ ਕਈ ਰੂਰਲ ਏਰੀਆ 'ਚ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਾਰ ਦਾ ਵੇਰੀਐਂਟ ਕਿਹੜਾ ਹੈ। ਜਿੱਦਾਂ ਕੋਈ ਸਾਡੇ ਕੋਲ ਵੀ ਕਾਰ ਆਉਂਦੀ, ਅਸੀਂ ਵੀਡੀਓ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਇਹ ਕਾਰ S5 model ਹੈ, ਇਹਦੇ ਤੇ ਇੰਨੀ ਆਪਾਂ ਲੋਡਿੰਗ ਕੀਤੀ ਹੋਈ ਹੈ, ਪਰ ਆਪਾਂ ਇਹ ਨਹੀਂ ਕਹਿੰਦੇ ਕਿ S11 ਹੈ। ਆਪਾਂ ਕਨਵਰਟਡ ਨਾਲ ਜ਼ਰੂਰ ਕਹਿੰਦੇ ਹਾਂ। ਕਨਵਰਟਡ ਮੀਨਸ ਉਹਦੇ ਉੱਪਰ ਅਸੈਸਰੀ ਲੱਗੀ। ਜਿੱਦਾਂ ਹੁਣ ਹਰ ਕਾਰ ਦੇ ਨਾਲ ਇੱਕ ਅਸੈਸਰੀ ਆਉਂਦੀ ਹੈ, ਇੱਦਾਂ ਹੀ ਤੁਸੀਂ ਇਹ ਕਾਰ ਖੋਲ੍ਹ ਕੇ ਦੇਖੋ, ਤੁਹਾਨੂੰ ਪਤਾ ਚੱਲ ਜਾਏਗਾ ਕਿ ਕਾਰ ਬਿਲਕੁਲ ਨੀਟ ਐਂਡ ਕਲੀਨ ਹੈ। ਹੁਣ ਇਹ 'ਚ ਕੀ ਆਪਾਂ ਦੇਖ ਸਕਦੇ ਹਾਂ, ਤੁਸੀਂ ਬ੍ਰੇਕ ਜਿਹਾ ਦੇਖੋ, ਤੁਸੀਂ ਕਲੀਅਰ ਲਿਖਿਆ ਹੋਊਗਾ SRS air bag. ਇਹ ਕੰਪਨੀ ਵੱਲੋਂ ਬੇਜਿੰਗ ਆਉਂਦੀ ਹੈ। ਇਹਦਾ ਮਤਲਬ ਇਹ ਹੁੰਦਾ ਕਿ ਇਸ ਕਾਰ 'ਚ ਏਅਰ ਬੈਗ ਹੈ।
ਇਦਾਂ ਹੀ ਸੈਕਿੰਡ।
ਅੱਛਾ, ਇਹ ਵੀ ਫਰਕ ਆ ਜਾਂਦਾ ਹੈ।
ਬਿਲਕੁਲ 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 ਸਰ।
ਤਾਂ ਸੁਣਿਓ ਦੋਸਤੋ, ਇਹ ਚੀਜ਼ਾਂ ਦਾ ਵੀ ਫਰਕ ਹੁੰਦਾ ਹੈ। ਤੇ ਭਾਜੀ ਵੇਰੀਐਂਟ ਦੀ
ਹੁਣ ਕਈ ਸੀਡੀ ਸਿਸਟਮ ਹੈ, ਜਿੱਦਾਂ ਹੁਣ ਇਹ ਜਿਹੜਾ ਕੰਪਨੀ ਫਿਟਡ ਸੀਡੀ ਸਿਸਟਮ ਆਉਂਦਾ, ਇਹਦੇ ਨਾਲ ਸਟੀਰੀਓ ਬਟਨਸ ਆਉਂਦੇ ਨੇ। ਤੁਸੀਂ ਇਹ ਕਾਰ ਦੇਖ ਸਕਦੇ ਹੋ, ਇਹ ਪ੍ਰੋਪਰ ਸੀਡੀ ਸਿਸਟਮ ਨਾਲ ਆਉਂਦਾ। ਜਿਹੜੇ ਅੱਜ ਕੱਲ੍ਹ ਐਂਡਰੋਇਡ ਪਲੇਅਰ 10 ਤੋਂ 12 ਹਜ਼ਾਰ ਚ ਲੱਗਦੇ ਨੇ, ਉਹ 'ਚ ਸੀਡੀ ਸਿਸਟਮ ਬਟਨਸ ਵਗੈਰਾ ਨਹੀਂ ਕੁਛ ਆਉਂਦਾ। ਇਹ ਚੀਜ਼ ਤੇ ਆਪਾਂ ਜੈਨੂਅਲਿਟੀ ਹੋ ਜਾਂਦੀ ਹੈ ਕਿ ਇਹ ਕਾਰ ਜੈਨੂਅਨ ਹੈ ਜਾਂ ਨਹੀਂ ਹੈ।
ਨਹੀਂ ਕੁਛ ਆਉਂਦਾ। ਠੀਕ ਹੈ। ਤੇ ਭਾਜੀ, ਹੋਰ ਫੈਕਟਰ ਕੀ? ਕਾਰ ਜਿੱਦਾਂ ਕਈ ਗੱਡੀਆਂ ਰੋਲ ਹੋ ਜਾਂਦੀਆਂ, ਐਕਸੀਡੈਂਟ ਹੋ ਜਾਂਦੀਆਂ, ਉਹ ਕਿੱਦਾਂ ਚੈੱਕ ਕਰ ਸਕਦੇ ਆ?
ਹਾਂ, ਉਹ ਸਭ ਤੋਂ ਵੱਡਾ ਕਾਰਨ ਮੈਂ ਤੁਹਾਨੂੰ ਦੱਸਦਾ, ਤੁਸੀਂ ਥੋੜਾ ਕੋਲ ਲੈ ਕੇ ਆਓ। ਜਿੱਦਾਂ ਕੋਈ ਕਾਰ ਐਕਸੀਡੈਂਟ ਹੋ ਜਾਂਦਾ, ਇੱਕ ਕੰਪਨੀ ਵੱਲੋਂ ਇੱਕ ਜਿਹੜੀ ਹੈ ਰਬੜ ਦੀ ਸੀਲੈਂਟ ਆਉਂਦੀ ਹੈ। ਤੁਸੀਂ ਇਹ ਕਾਰ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਦਾ ਆ। ਤੁਸੀਂ ਇਹ ਦੇਖ ਸਕਦੇ ਹੋ, ਇੱਕ ਸੀਲੈਂਟ ਹੈ। ਇਹ ਪ੍ਰੋਪਰ ਕਾਰ ਦੇ ਨਾਲ ਬਿਲਕੁਲ ਨਾਲ ਨਾਲ ਚੱਲ ਰਹੀ ਹੈ। It means ਇਹ ਕਾਰ ਦਾ ਜੋ ਪਿੱਲਰ ਹੈ, ਕਦੀ ਡਿਸਟਰੋਏ ਨਹੀਂ ਹੋਇਆ। ਦੇਖੋ, ਪ੍ਰੋਪਰ ਸੀਲੈਂਟ ਹਰ ਚੀਜ਼ ਦੇ ਨਾਲ ਚੱਲ ਰਹੀ। ਜਿੱਥੇ ਇਹਦੀ ਬਲੈਕ ਸਪੌਟਸ ਆਉਂਦੇ ਨੇ, ਉਹਦੇ ਨਾਲ ਇਹਦੀ ਸੀਲੈਂਟ ਆਉਂਦੀ ਹੈ। ਇਸ ਤੋਂ ਵੀ ਆਪਾਂ ਜ਼ਿਆਦਾ ਗਹਿਰਾਈ 'ਚ ਜਾਣਾ ਚਾਹੁੰਦੇ ਹਾਂ ਤੇ ਆਪਾਂ ਇਹਨੂੰ ਥੋੜਾ ਪੁੱਲ ਕਰਕੇ ਦੇਖਦੇ ਹਾਂ। ਤੁਸੀਂ ਇਹ ਕਾਰ ਜੇ ਆਪਾਂ ਰਬੜ ਪੁੱਲ ਕਰਕੇ ਦੇਖਦੇ ਹਾਂ ਤੇ ਇੱਕ ਪ੍ਰੋਪਰ ਪਿੱਲਰ ਆ ਜਾਂਦਾ ਹੈ। ਇਹ ਨਿਸ਼ਾਨ ਆਉਂਦੇ ਨੇ ਓਰੀਜਨਲ 'ਚ ਜਿਹੜੇ, ਹਾਂ, ਇਹ ਸਪੌਟ ਬਾਈਂਡਿੰਗ ਦੇ ਨਿਸ਼ਾਨ ਹੈ।
ਇਹ ਸਪੌਟ ਬਾਈਂਡਿੰਗ ਦੇ ਨਿਸ਼ਾਨ ਹੈ।
ਇਹ 0 0 ਗੋਲ ਗੋਲ ਆਉਂਦੇ ਨੇ, ਤੁਸੀਂ ਇਹਨੂੰ ਫੀਲ ਕਰ ਸਕਦੇ ਹੋ। ਮਤਲਬ ਇਹ ਜਿਹੜੇ ਪੁਆਇੰਟ ਸਪੌਟ ਟਾਂਕੇ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨੂੰ ਸਪੌਟ ਵੈਲਡਿੰਗਸ ਕਹਿੰਦੇ ਹਾਂ, ਆਪਾਂ ਦੁਬਾਰਾ ਨਹੀਂ ਲੱਗ ਸਕਦੀਆਂ।
ਤੇ ਭਾਜੀ, ਅਗਰ ਇਹ ਨਾ ਹੋਣ ਸਪੌਟ ਬਾਈਂਡਿੰਗ, ਅਗਰ ਇਹ ਖੁੱਲੀ ਹੋਵੇ?
ਜੇ ਇਹ ਚੀਜ਼ ਇਹ ਨਾ ਹੋਵੇ ਤੇ ਇਸ ਤੋਂ ਆਪਾਂ ਜੱਜ ਕਰ ਸਕਦੇ ਹਾਂ ਕਿ ਕਾਰ ਕਿਤੋਂ ਨਾ ਕਿਤੋਂ ਇਹ ਕਾਰ ਐਕਸੀਡੈਂਟ ਹੈ, ਇਹ ਦੁਬਾਰੋਂ ਵਰਕਸ਼ਾਪ ਤੋਂ ਕਿਸੇ ਅੱਛੇ ਰਿਪੇਅਰ ਸੈਂਟਰ ਤੋਂ ਰਿਪੇਅਰ ਹੋਈ ਹੈ। ਹੁਣ ਉਸ ਤੋਂ ਬਾਅਦ ਡੋਰ ਤੋਂ ਆਉਂਦੇ ਆ।
ਤੇ ਦਰਵਾਜ਼ਾ ਭਾਜੀ?
ਤੁਸੀਂ ਡੋਰ ਦੀ ਰੀਅਰ ਬੈਕ ਦੇਖ ਸਕਦੇ ਹੋ। ਇਹ ਡੋਰ ਦੀ ਪ੍ਰੋਪਰ ਜਿੱਦਾਂ ਤੁਹਾਨੂੰ ਗੋਲ ਗੋਲ ਸਟੈਂਪਿੰਗ ਕਿਹਾ ਨਾ, ਆ ਤਿੰਨੋਂ ਸਟੈਂਪਿੰਗ ਆਉਂਦੀਆਂ, ਪਲੱਸ ਇਹਦੇ ਨਾਲ ਇਹ ਸੀਲਿੰਗ ਆਉਂਦੀ ਹੈ। ਇਹ ਪ੍ਰੋਪਰ ਸੀਲਿੰਗ ਜਿਹੜੀ ਲਾਸਟ ਤੱਕ ਜਾ ਰਹੀ ਹੈ, ਇਹ ਓਰੀਜਨੈਲਿਟੀ ਦਾ ਨਾਮ ਹੈ ਕਿ ਇਹ ਕਾਰ ਓਰੀਜਨਲ ਹੈ। ਜੇ ਸੀਲ ਨਹੀਂ ਹੋਏਗੀ ਤੇ it means ਇਸ ਕਾਰ ਦਾ ਡੋਰ ਵਗੈਰਾ ਚੇਂਜ ਹੈ।
ਚੇਂਜ ਹੋ ਰੱਖਿਆ ਹੈ।
ਜੀ।
ਠੀਕ ਹੈ, ਤਾਂ ਇਹ ਮੇਜਰ ਪੁਆਇੰਟ ਹੈ ਇੱਕ ਕਾਰ ਨੂੰ ਚੈੱਕ ਕਰਨ ਦਾ।
ਇਹ ਇੱਕ ਦਰਵਾਜ਼ਾ, ਮਤਲਬ ਇਹ ਤੁਸੀਂ ਸੋਚੋ ਕਿ ਇਹ ਆਲ 4 ਡੋਰਸ ਜੇ 5 ਡੋਰਸ ਹੈ ਕਾਰ ਦੇ, ਤੇ 5 with dickey, with bonnet, with proper door, ਸਾਰਿਆਂ ਤੇ ਸੀਲਿੰਗ ਆਉਂਦੀ ਹੈ ਸਰ।
ਸੀਲਿੰਗ ਆਉਂਦੀ ਹੈ। ਔਰ ਅਗਰ ਇਹ ਸੀਲਿੰਗ ਰਿਮੂਵ ਹੋਵੋ, ਹਟਿਓ ਹੋਵੇ ਜਾਂ ਰਿਪੇਅਰ ਹੋਈ ਹੋਵੇ, ਤਾਂ ਮੰਨ ਲਓ ਕਿ ਦਰਵਾਜ਼ਾ ਚੇਂਜ ਹੈ।
ਬਿਲਕੁਲ ਜੀ। ਫਿਰ ਇਹ ਦੁਬਾਰਾ ਨਹੀਂ ਰਿਪੇਅਰੇਬਲ ਨਹੀਂ ਹੈ। ਹਾਂ, ਦਰਵਾਜ਼ਾ ਮੰਨ ਲਓ ਦਰਵਾਜ਼ਾ ਚੇਂਜ ਹੈ, ਕਿਉਂਕਿ ਇਹ ਜਿਹੜੀ ਮੈਨੂਫੈਕਚਰਿੰਗ ਤੋਂ ਹੀ ਆਉਂਦੀ ਹੈ ਸੀਲਿੰਗ, ਇਹ ਦੁਬਾਰਾ ਆਪਾਂ ਨੂੰ ਰੀਬਿਲਟ ਨਹੀਂ ਕਰ ਸਕਦੇ ਇਹਦੇ ਤੇ।
ਨਹੀਂ। ਔਰ ਭਾਜੀ, ਫਰੰਟ ਤੋਂ ਕਿੱਦਾਂ ਪਤਾ ਲੱਗ ਸਕਦਾ ਕਾਰ ਦਾ?
ਜੀ। ਫਰੰਟ ਤੇ ਸਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ।
ਤਾਂ ਦੋਸਤੋ ਦੇਖੋ, ਭਾਈ ਨੇ ਸਾਈਡ ਤੋਂ ਦਿਖਾਤੀ ਹੈ। ਹੁਣ ਜਿੱਦਾਂ ਕਿ ਇਹ ਸਕਾਰਪੀਓ ਹੈ, ਇੱਕ ਭਾਜੀ ਕੋਲ ਵਾਈਟ ਕਲਰ ਦਾ ਮਾਡਲ ਇੱਥੇ ਅਵੇਲੇਬਲ ਹੈ। ਗੱਡੀ ਦੀ ਪੂਰੀ ਡਿਟੇਲਸ ਦੱਸਾਂਗੇ, ਪ੍ਰਾਈਸ ਵਗੈਰਾ ਵੀ ਦੱਸਾਂਗੇ। ਇੱਕ ਵਾਰ ਤੁਹਾਨੂੰ ਇਹ ਵੀ ਕਨਫਰਮ ਕਰਾ ਦਿੰਦੇ ਕਿ ਐਕਸੀਡੈਂਟਲ ਦੀ ਨਿਸ਼ਾਨੀ ਕਿੱਦਾਂ ਪਤਾ ਲੱਗ ਜਾਂਦੀ ਹੈ। ਬਾਕੀ ਤੁਸੀਂ ਟਾਇਰ ਦੇਖ ਹੀ ਸਕਦੇ ਹੋ, ਅਲੋਏ ਵੀਲਸ ਕਿੰਨੇ ਵਧੀਆ ਪਏ ਆ ਕਾਰ ਨੂੰ, ਸੋਹਣੇ ਅਲੋਏ ਵੀਲਸ ਪੈ ਰੱਖੇ ਹੈ। ਫਰੰਟ ਤੋਂ ਕੁਝ ਐਦਾਂ ਨਹੀਂ ਦਿਖਦੀ ਹੈ ਕਾਰ। ਆਹ ਦੇਖੋ ਜੀ,
ਜਿਵੇਂ ਮੈਂ ਤੁਹਾਨੂੰ ਸੀਲਿੰਗ ਦੱਸਿਆ ਸੀ, ਇਦਾਂ ਹੀ ਫਰੰਟ ਤੇ ਵੀ ਸੀਲਿੰਗ ਆਉਂਦੀ ਹੈ। ਜਿੱਥੇ ਵੀ ਕਾਰ ਦਾ ਜੁਆਇੰਟ ਹੋਏਗਾ, ਉੱਥੇ ਉਸ ਕਾਰ ਦੇ ਜੁਆਇੰਟ ਦੇ ਨਾਲ ਸੀਲਿੰਗ ਆਏਗੀ। ਤੁਸੀਂ ਆਹ ਕਾਰ ਦੇਖ ਸਕਦੇ ਹੋ, ਪ੍ਰੋਪਰ ਸੀਲੈਂਟ ਹੈ। ਇਹਨੂੰ ਦੇਖ ਸਕਦੇ ਹੋ, ਇੱਥੇ ਵੀ ਜੋੜ ਹੈ, ਜਿਹਨੂੰ ਆਪਾਂ ਪੰਜਾਬੀ ਜੋੜ ਕਹਿੰਦੇ ਹਾਂ, ਸੀਲੈਂਟ ਹੈ। It means ਇਹ ਕਾਰ ਤੇ ਅੱਜ ਤੱਕ ਕਦੀ ਕਿਤੋਂ ਹਿੱਟ ਨਹੀਂ ਹੋਈ।
ਰਿਪੇਅਰ ਦਾ ਕੰਮ ਨਹੀਂ ਹੋਇਆ।
ਹਾਂ, ਜਿੱਦਾਂ ਤੁਹਾਨੂੰ ਮੈਂ ਬੋਨਟ ਦੀ ਦੱਸਿਆ ਸੀ, ਤੁਸੀਂ ਇਹ ਬੋਨਟ ਵੀ ਚੈੱਕ ਕਰ ਸਕਦੇ ਹੋ, ਕਿਤੋਂ ਕੋਈ ਬੋਨਟ ਸੀਲਡ ਸਾਰੇ ਪਾਸੋਂ ਫਰੰਟ ਤੱਕ। ਹਾਂ, ਇੱਕ ਤੁਹਾਨੂੰ ਮੈਂ ਗੋਲ ਗੋਲ ਪੰਚਿੰਗ ਕਹੀ ਸੀ, ਤੁਸੀਂ ਇਹ 00 ਦੇਖ ਸਕਦੇ ਹੋ।
ਜਦੋਂ ਇੱਕ ਵਾਰੀ ਇਹ ਕਾਰ ਦਾ ਬੋਨਟ ਹਿੱਟ ਹੋ ਜਾਂਦਾ ਹੈ, ਪੰਚਿੰਗ ਦੁਬਾਰਾ ਨਹੀਂ ਪੋਸੀਬਲ ਹੈਗੀ। ਹਾਂ, ਇਹ ਮੈਨੂਫੈਕਚਰਿੰਗ ਵੱਲੋਂ ਹੀ ਹੈ।
ਪੰਚਿੰਗ ਦੁਬਾਰਾ ਨਹੀਂ ਹੋ ਸਕਦੀ।
ਇਸ ਚੀਜ਼ ਤੋਂ ਆਪਾਂ ਜੈਨੂਇਨਟੀ ਕਹਿ ਸਕਦੇ ਹਾਂ ਕਿ ਇਹ ਕਾਰ ਬਿਲਕੁਲ ਜੈਨੂਇਨ ਹੈ। ਇੱਕ ਮੈਂ
ਤੇ ਇਹਦਾ ਮਤਲਬ ਇਹ ਗੱਡੀ ਕੋਈ ਵੀ ਰਿਪੇਅਰ ਹਿੱਟ ਬਿਲਕੁਲ ਨਹੀਂ ਹੈ, ਓਰੀਜਨਲ ਕੰਪਨੀ ਵਾਲੇ ਹੈ।
ਹਾਂ, ਕਿਤੋਂ ਕੋਈ ਰਿਪੇਅਰ, ਹਾਂ, ਕਿਤੋਂ ਕੋਈ ਰਿਪੇਅਰ ਹਿੱਟ ਨਹੀਂ ਹੈ। ਇੱਕ ਸੈਕੰਡਲੀ ਹੋਰ ਆਪਾਂ ਚੀਜ਼ ਦੱਸ ਸਕਦੇ ਹਾਂ ਕਿ ਜਦੋਂ ਆਪਾਂ ਕਾਰ ਦੇਖਣੀ ਨਾ, ਚੈੱਕ ਕਰਨੀ ਹੈ, ਇੱਕ ਆਪਾਂ ਕਲਰ ਮੈਚ ਕਰਕੇ ਦੇਖਣਾ ਕਿ ਕਲਰ ਇਹਦਾ ਮੈਚ ਹੈ। ਤੁਸੀਂ ਈਜ਼ੀਲੀ ਦੇਖੋਗੇ ਜਿਹੜੇ ਬੋਲਟ ਪੇਚਕਸ ਨਾਲ ਲੱਗੇ ਹੋਏ ਆ, ਜਿਹੜੇ ਨਟ ਬੋਲਟ ਲੱਗੇ ਆ, ਇਹਦਾ ਕਲਰ ਜੇ ਆਪਾਂ ਇਹਨੂੰ ਗੋਟੀ ਜਾਂ ਆਪਾਂ ਚਾਬੀ ਨਾਲ ਨੂੰ ਓਪਨ ਕਰਾਂਗੇ ਤੇ ਨਿਸ਼ਾਨ ਪੈ ਜਾਣਗੇ, ਪਰ ਹਾਂ ਘਿਸ ਜਾਏਗਾ।
ਮਤਲਬ ਕਿਸ ਜਾਏਗਾ।
ਇਹ ਪ੍ਰੋਪਰ ਕਿਤੋਂ ਕੋਈ ਘਿਸਿਆ ਨਹੀਂ ਹੈ, ਕਿਤੋਂ ਕੋਈ ਕੁਛ ਨਹੀਂ ਹੈ, ਪ੍ਰੋਪਰ ਸੀਲਡ ਹੈ। ਫਿਰ ਤੁਸੀਂ ਇਹ ਦੇਖੋ, ਜਿਹੜੇ ਸਟਿੱਕਰਸ ਆਉਂਦੇ ਨੇ, ਜੋ ਗ੍ਰਾਫਿਕਸ ਆਉਂਦੇ ਨੇ, ਇਹ ਵੀ ਰੀਡ ਮਤਲਬ ਦੁਬਾਰਾ ਨਹੀਂ ਆਪਾਂ ਨੂੰ ਲਗਾ ਦਿੱਤੇ। ਹੁਣ ਤੁਸੀਂ ਇਹ ਪੰਚਿੰਗ ਦੇਖ ਲਓ, ਤੁਸੀਂ ਗੌਰ ਨਾਲ ਦੇਖੋਗੇ ਤੇ ਗ੍ਰੀਨ ਕਲਰ ਦਾ ਨਿਸ਼ਾਨ ਹੈ। It means ਇਹ ਕਾਰ ਬਿਲਕੁਲ ਜੈਨੂਅਨ ਹੈ। ਇਹ ਦੇਖੋ, ਇੱਥੇ ਵੀ ਗ੍ਰੀਨ ਕਲਰ ਦਾ ਨਿਸ਼ਾਨ ਹੈ, ਕਿਉਂਕਿ ਜਦੋਂ ਕਾਰ ਪ੍ਰੋਡਕਟ ਬਣਦਾ ਉਦੋਂ ਆਟੋਮੈਟਿਕਲੀ ਉਸ ਕਲਰ ਦੇ ਨਿਸ਼ਾਨੀਆਂ ਲੱਗਦੀਆਂ, ਹਰ ਪਾਈਪ ਤੇ ਨਿਸ਼ਾਨ ਹੋਏਗਾ। ਜਿੱਦਾਂ ਤੁਸੀਂ ਦੇਖੋ, ਬਲੂ ਦੇ ਨਾਲ ਬਲੂ ਮੈਚ ਕਰ ਰਿਹਾ, it means ਇਹ ਬਿਲਕੁਲ ਜੈਨੂਅਨ ਕਾਰ ਹੈ, ਕਦੇ ਪਾਈਪ ਨਹੀਂ ਖੁੱਲੀ। ਤੁਸੀਂ ਨੀਚੇ ਦੇਖ ਸਕਦੇ ਹੋ, ਨੀਚੇ ਦੇਖ ਸਕਦੇ ਹੋ, ਏਸੀ ਪਾਈਪਸ ਦੇ ਉੱਪਰ ਵੀ ਸਟਿੱਕਰ ਲੱਗੇ ਹੋਏ ਨੇ।
ਹਾਂ, ਹਰ ਜਗ੍ਹਾ ਦਿਖ ਰਿਹਾ ਹੈ।
ਹਰ ਚੀਜ਼ ਤੇ ਜਿਹੜੀ ਹੈ ਬੇਜਿੰਗ ਆਂਦੀ ਹੈ, ਪਾਰਟ ਨੰਬਰ ਲਿਖਿਆ ਆਂਦਾ ਹੈ ਕਿ ਕਾਰ 'ਚ ਕੋਈ ਦਿੱਕਤ ਨਹੀਂ ਹੈ। ਹੁਣ ਫਰੰਟ ਤੁਸੀਂ ਆਪਾਂ ਇੱਧਰ ਦੇਖ ਸਕਦੇ ਹਾਂ, ਤੁਸੀਂ ਇਹ ਦੇਖੋ, ਹੁਣ ਜਿਹੜੀ ਰੇਡੀਏਟਰ ਦੀ ਪਾਈਪ ਹੈ, ਤੁਸੀਂ ਨਟ ਦੇ ਉੱਪਰ ਯੈਲੋ ਜਾਂ ਨਿਸ਼ਾਨ ਤੁਸੀਂ ਦੇਖ ਸਕਦੇ ਹੋ।
ਜੀ ਬਿਲਕੁਲ,
ਬਿਲਕੁਲ ਜੀ, ਇਹ ਤੁਸੀਂ ਜਦੋਂ ਇਹ ਨਿਸ਼ਾਨ ਚਲਾ ਗਿਆ, it means ਇਹ ਨਟ ਇੱਧਰ ਤੋਂ ਇੱਧਰ ਹੋ ਗਿਆ, ਨਟ ਮੈਚ ਨਹੀਂ ਕਰ ਰਿਹਾ ਤੇ ਇਹਦੇ ਮਤਲਬ ਸਕਰੂਜ਼ ਖੁੱਲੇ ਹੋਏ ਨੇ, ਇਹ ਕਾਰ ਰਿਪੇਅਰ ਹੋਈ ਹੈ।
ਇਹ ਸਕਰੂ ਖੁੱਲੇ ਹੋਏ ਹੈ।
ਠੀਕ ਹੈ, ਇਸ ਚੀਜ਼ ਤੋਂ ਤੁਸੀਂ ਬਿਲਕੁਲ ਜੱਜ ਲਗਾ ਸਕਦੇ ਹੋ ਕਿ ਕਾਰ
ਆਹ ਦੇਖੋ, ਸੇਮ ਸੀਲੈਂਟ ਤੁਹਾਨੂੰ ਇੱਥੇ ਮਿਲੇਗਾ। ਠੀਕ ਹੈ, ਜਿੱਦਾਂ ਭਾਜੀ ਨੇ ਕਿਹਾ ਸੀ ਨਟ ਬੋਲਟ ਜੇ ਅਗਰ ਕੁਝ ਵੀ ਖੁੱਲਦਾ ਹੈ ਤਾਂ ਉਹ ਆਪਣੇ ਨਿਸ਼ਾਨ ਛੱਡ ਜਾਂਦਾ ਹੈ। ਬਹੁਤ ਵਧੀਆ ਜੀ, ਇਹ ਕਾਫੀ ਹੈਲਪਫੁਲ ਹੈ। ਬਾਕੀ ਸਾਰੀਆਂ ਕਾਰਾਂ 'ਚ ਇਹ ਸਭ ਸੇਮ ਰਹੇਗੀ।
ਇਹ ਸਰ ਸਾਰੀਆਂ ਕਾਰਾਂ 'ਚ ਇਹ ਫੀਚਰ ਜਿਹੜਾ ਇਹ ਤਾਂ ਹਰ ਕਾਰ 'ਚ ਹੋਏਗਾ, ਚਾਹੇ ਮਰੂਤੀ ਲਓ, ਚਾਹੇ ਹੰਡਈ ਲਓ, ਚਾਹੇ ਤੁਸੀਂ ਮਹਿੰਦਰਾ ਲਓ, ਚਾਹੇ ਇਸੂਜੂ ਲਓ, ਐਨੀ ਕਾਰ ਇਹ ਫੀਚਰ ਸਾਰੇ ਤੇ ਸੇਮ ਹੋਏਗਾ ਹੀ ਹੋਏਗਾ।
ਤੇ ਭਾਜੀ ਇੱਕ ਵਾਰ ਡਿਟੇਲ ਵੀ ਦੱਸੋ, ਕਾਰ ਦੀ ਡਿਟੇਲ ਕੀ ਰਹਿਣ ਵਾਲੀ ਹੈ?
ਇਹ ਸਰ 2021 ਮਾਡਲ ਦੀ ਕਾਰ ਹੈ ਤੇ S9 variant 'ਚ ਹੈ, ਲਗਭਗ 81,000 ਕਿਲੋਮੀਟਰ ਚੱਲੀ ਹੈ ਤੇ 16.5 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ ਹੈ। ਇਹਨੂੰ ਸਨੇਕ ਅਲੋਇਸ ਲੱਗੇ ਹੋਏ ਨੇ।
ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਹੈ।
ਜੀ ਜੀ ਸਰ,
ਬਹੁਤ। ਕਿੰਨੀ ਡਿਮਾਂਡ ਦੱਸੀ ਕਾਰ ਦੀ?
ਇਹ ਸਰ 16,50,000 ਰੁਪਏ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਜੀ ਸਰ, ਅਗਲੀ i20 ਤੋਂ ਆਪਾਂ ਤੁਹਾਨੂੰ ਥੋੜੀ ਜੀ ਚਾਨਣ ਪਾਵਾਂਗੇ। ਜਿੱਦਾਂ ਹੁਣ ਇਹ ਡੀਜ਼ਲ ਪ੍ਰੋਡਕਟ ਹੈ, ਠੀਕ ਹੈ ਜੀ, ਡੀਜ਼ਲ ਕਾਰ 'ਚ ਜਿੱਦਾਂ ਤੁਹਾਨੂੰ ਦੱਸਿਆ ਕਿ ਆਹ ਪ੍ਰੋਪਰ ਸੀਲਿੰਗ ਇਹਦੀ ਨਾਲ ਆਉਂਦੀ ਹੈ, ਹਰ ਚੀਜ਼ ਤੇ ਸੀਲਿੰਗ ਨਾਲ ਆਉਂਦੀ ਹੈ।
ਜੀ ਬਿਲਕੁਲ।
ਉਸ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ, ਇਹਨੂੰ ਸਰ ਐਪਰਲ ਕਹਿੰਦੇ ਆ।
ਭਾਜੀ ਇਹ ਕਿਹੜਾ ਪਾਰਟ ਹੈ?
ਬੇਸਿਕਲੀ ਇਹ ਐਪਰਲ ਹੁੰਦਾ। ਇਹ ਬੋਨਟ ਦੀ ਸੀਲਿੰਗ ਜਿੱਦਾਂ ਤੁਹਾਨੂੰ ਦੱਸਿਆ ਕਿ ਬਿਲਕੁਲ ਇਹ ਬੋਨਟ ਸੀਲਡ ਹੈ ਨਾਲ। ਤੁਸੀਂ ਦੇਖੋ, ਪ੍ਰੈਸ ਕਰਕੇ ਦੇਖੋਗੇ, ਇਹ ਪ੍ਰੈਸੇਬਲ ਹੈ, ਇਹ ਰਬੜ ਦੀ ਸੀਲਿੰਗ ਹੁੰਦੀ ਹੈ। ਇਹ ਦੋਨੋਂ ਐਪਰਲ ਆਉਂਦੇ, ਤੁਹਾਨੂੰ ਇੱਥੋਂ ਨੀਟ ਐਂਡ ਕਲੀਅਰ ਹੋ ਜਾਏਗਾ। ਜਿੱਥੇ ਜਿੱਥੇ ਜੋੜ ਹੁੰਦਾ ਪੰਜਾਬੀ ਭਾਸ਼ਾ 'ਚ, ਉੱਥੇ ਉੱਥੇ ਸੀਲਿੰਗ ਆਉਂਦੀ ਹੈ। ਇਹ ਸੀਲਿੰਗ ਤਾਂ ਹੁੰਦੀ ਕੋਈ ਜੰਗਾਲ ਨਾ ਲੱਗੇ, ਕੋਈ ਬਾਡੀ ਨੂੰ ਜੰਗਾਲ ਨਾ ਲੱਗੇ। ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ, ਉਹ last at the end of the day ਜਿੱਥੋਂ ਕਾਰ ਜਿੱਥੇ ਵੀ ਵੈਲਡਿੰਗ ਦੇ ਨਿਸ਼ਾਨ ਹੁੰਦੇ ਆ, ਸਪੌਟ ਹੁੰਦੇ ਆ, ਉੱਥੇ ਸੀਲਿੰਗ ਆਉਂਦੀ ਹੈ।
ਮਤਲਬ ਇਹ ਕਾਰ ਤੋਂ ਆਪਾਂ ਇਹ ਜੱਜ ਕਰ ਸਕਦੇ ਹਾਂ ਕਿ ਕਾਰ ਕਿਤੋਂ ਫਰੰਟ ਤੋਂ ਹਿੱਟ ਨਹੀਂ ਹੈਗੀ।
ਬਹੁਤ ਵਧੀਆ।
ਇਹਨੂੰ ਅਸੀਂ ਇਹ ਗੋਲ ਜਿੱਦੇ ਸ਼ੌਕਰਸ ਹੁੰਦੇ ਨੇ, ਇਹਨੂੰ ਆਪਾਂ ਐਪਰਲ ਕਹਿੰਦੇ ਹਾਂ ਇੰਗਲਿਸ਼।
ਮਤਲਬ ਅਗਰ ਇਹ ਪਾਰਟ ਟੁੱਟ ਜਾਵੇ ਤਾਂ ਗੱਡੀ ਦੀ ਬੈਲੈਂਸਿੰਗ ਵਿਗੜ ਸਕਦੀ ਹੈ।
ਬਿਲਕੁਲ ਸਰ, ਬੈਲੈਂਸਿੰਗ ਵਿਗੜ ਸਕਦੀ ਹੈ, ਉਹ ਬੈਲੈਂਸਿੰਗ ਕਦੀ ਸਿੱਧੀ ਹੋ ਵੀ ਨਹੀਂ ਸਕਦੀ।
ਹੋ ਨਹੀਂ ਸਕਦੀ।
ਇਸ ਕਰਕੇ ਅਸੀਂ ਤੁਹਾਨੂੰ ਵੀਡੀਓ ਇੰਨੀ ਸਾਰੀਆਂ ਦਿਖਾਉਂਦੇ ਆ। ਕਈ ਕਸਟਮਰ ਸਾਨੂੰ ਕਹਿੰਦੇ ਆ ਕਿ ਯਾਰ, ਅਸੀਂ ਤੁਹਾਡੇ ਤੋਂ ਸਸਤੀ ਕਾਰ ਬਾਏ ਕਰ ਲਈ ਕਿਤੋਂ ਹੋਰ ਤੋਂ, ਤੇ ਫਿਰ ਅਸੀਂ ਉਹਨਾਂ ਨੂੰ ਕਾਰ ਨੂੰ ਕਹਿੰਦੇ ਕਿ ਤੁਸੀਂ ਐਕਸੀਡੈਂਟ ਲਈ ਹੋਣੀ। ਅਸੀਂ ਉਹਨਾਂ ਨੂੰ ਕਹਿੰਦੇ ਪਰ ਉਹ ਮੰਨਦੇ ਨਹੀਂ। ਪਰ ਇਸ ਕਰਕੇ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਉਹ ਕਸਟਮਰ ਨੂੰ ਥੋੜੀ ਨੌਲੇਜ ਹੋਵੇ ਕਿ ਜੇ ਸਾਡੇ ਤੋਂ ਨਹੀਂ ਬਾਏ ਕਰ ਰਿਹਾ, ਕਿਤੋਂ ਹੋਰ ਵੀ ਬਾਏ ਕਰ ਰਿਹਾ, ਤੇ ਉਹ ਕਾਰ 'ਚ ਉਹਨੂੰ ਪ੍ਰੋਪਰ ਨੌਲੇਜ ਹੋਵੇ, ਉਹਨੂੰ ਪਤਾ ਹੋਵੇ ਕਿ ਮੈਂ ਇਹ ਕਾਰ ਬਾਏ ਕਰ ਰਿਹਾ, ਉਹ 'ਚ ਇਹ ਚੀਜ਼ਾਂ ਹੈਗੀਆਂ।
ਮਤਲਬ ਕਿ crystal car bazar ਜੋ ਵੀ ਗੱਡੀਆਂ ਬਾਏ ਕਰਦਾ ਹੈ, ਪ੍ਰੋਪਰ ਟੈਸਟ ਡਰਾਈਵ, ਅੱਛੀ ਤਰ੍ਹਾਂ ਇਹ ਸਭ ਪੈਰਾਮੀਟਰ ਚੈੱਕ ਕਰਕੇ ਬਾਏ ਕਰਦਾ ਹੈ।
ਸਰ, ਪਹਿਲੀ ਤਾਂ ਅਸੀਂ ਕਾਰਾਂ ਕੁਛ ਹੀ ਬਾਏ ਕਰਦੇ ਹਾਂ, ਬਾਕੀ ਸਾਡੀ ਮੇਨ ਜੋ ਡੀਲਿੰਗ ਹੁੰਦੀ ਕਸਟਮਰ ਟੂ ਕਸਟਮਰ ਹੁੰਦੀ, ਸੈਲਰ ਟੂ ਬਾਇਰ ਡੀਲ ਹੁੰਦੀ, ਬਾਇਰ ਟੂ ਸੈਲਰ ਡੀਲ ਹੁੰਦੀ ਹੈ। ਅਸੀਂ ਸੈਲਰ ਨੂੰ ਜਦੋਂ ਜੋ ਸੈਲਰ ਦੀ ਕਾਰ ਅਸੀਂ ਬਾਇਰ ਨੂੰ ਦੱਸ ਦਿੰਦੇ ਹਾਂ, ਜੋ ਪ੍ਰੋ ਐਂਡ ਕੌਨਸ ਅਸੀਂ ਈਚ ਐਂਡ ਐਵਰੀਥਿੰਗ ਡਿਸਕ੍ਰਾਈਬ ਕਰਦੇ ਹਾਂ ਕਿ ਇਹ ਕਾਰ ਇਸ ਕਾਰ ਦੀ ਇਹ ਇੱਥੋਂ ਪੇਂਟ ਹੈ, ਕਿਉਂਕਿ ਹਰ ਕਾਰ ਸਾਰੀ ਓਰੀਜਨਲ ਨਹੀਂ ਹੁੰਦੀਆਂ, ਸਾਰੀਆਂ ਕਾਰਾਂ ਸਾਰੀਆਂ ਪੇਂਟਡ ਨਹੀਂ ਹੁੰਦੀਆਂ। There is a mixture of that.
ਬਿਲਕੁਲ।
ਕੋਈ ਕਾਰ ਰੀਪੇਂਟ ਵੀ ਹੁੰਦੀ ਹੈ, ਜਿੱਦਾਂ ਕੋਈ ਬੋਨਟ ਤੇ ਜਾਂ ਫੈਂਡਰ ਤੇ ਸਕ੍ਰੈਚ ਲੱਗ ਗਿਆ ਤੇ ਉਹਨੂੰ ਆਪਾਂ ਰੀਪੇਂਟ ਵੀ ਕਰਾਉਣਾ ਪੈਂਦਾ। ਇਹ ਕੋਈ ਰੂਲ ਦਾ ਰੈਗੂਲੇਸ਼ਨ ਨਹੀਂ ਕਿ ਆਪਾਂ ਕੀ ਸਾਰੀ ਕਾਰ ਓਰੀਜਨਲ ਹੀ ਸੇਲ ਕਰਦੇ ਹਾਂ। ਤੇ ਕਾਰਾਂ ਮਤਲਬ ਮੇਨਟੇਨਡ ਕਾਰਾਂ ਹੁੰਦੀਆਂ ਕਿ ਕਿਤੋਂ ਕੋਈ ਮੇਜਰ ਐਕਸੀਡੈਂਟ ਨਹੀਂ ਹੁੰਦੀ, ਕੋਈ ਇੰਜਨ ਗੇਅਰ 'ਚ, ਟਰਾਂਸਮਿਸ਼ਨ 'ਚ ਪ੍ਰੋਬਲਮ ਨਹੀਂ ਆਉਂਦੀ।
ਤੇ ਦਮਨ ਭਾਜੀ, i20 ਦਾ ਪ੍ਰਾਈਸ ਕੀ ਰਹਿਣ ਵਾਲਾ ਹੈ?
ਸਰ, ਇਹ ਪ੍ਰਾਈਸ ਬਹੁਤ ਵਧੀਆ, ਅੱਛੇ ਪ੍ਰਾਈਸ 'ਚ ਆਪਾਂ ਤੁਹਾਨੂੰ ਕਾਰ ਦਿਆਂਗੇ। ਤੁਸੀਂ ਔਨ ਟੇਬਲ ਵਿਜ਼ਿਟ ਕਰਕੇ, ਕਾਰ ਪਸੰਦ ਕਰਕੇ ਡੀਲ ਫਾਈਨਲਾਈਜ਼ ਕਰ ਸਕਦੇ ਹੋ। ਨੈਕਸਟ ਕਾਰ ਆਪਾਂ ਤੁਹਾਡੇ ਤੋਂ ਲੈ ਕੇ ਆਨੇ ਆ ਮਾਰੂਤੀ ਦੀ swift ਡੀਜ਼ਲ, ਜਿਹੜੀ ਡੀਜ਼ਲ ਵੇਰੀਐਂਟ ਹੈ ਕਾਰ ਖੜੀ ਹੈ। ਇਹ ਕਾਰ ਬਿਲਕੁਲ ਸਕ੍ਰੈਚਲੈਸ, ਡਾਟਲੈਸ ਕਾਰ ਹੈ। 6,75,000 ਰੁਪਏ ਦੀ ਡਿਮਾਂਡ ਪ੍ਰਾਈਸ ਹੈ। 2019 ਮਾਡਲ ਡੀਜ਼ਲ ਕਾਰ, swift ਡੀਜ਼ਲ। ਮਤਲਬ ਇਸ ਕਾਰ ਦੀ ਪ੍ਰੋਪਰ ਆਪਾਂ ਨੂੰ ਐਕਸੀਡੈਂਟ ਹਿਸਟਰੀ ਨਾਲ ਮਿਲੇਗੀ, ਗਾਰੰਟੀ ਵਾਰੰਟੀ ਸਭ ਕੁਝ ਨਾਲ ਮਿਲੇਗਾ। ਤੁਸੀਂ ਦੇਖ ਸਕਦੇ ਹੋ, ਬੇਜਿੰਗ ਸਰਟੀਫਾਈਡ ਕਾਰ ਦੀ ਨਾਲ ਮਿਲੇਗੀ, 100 ਡੇਜ਼ ਵਾਰੰਟੀ ਵੀ ਨਾਲ ਮਿਲੇਗੀ।
ਅੱਛਾ, ਇਸ ਤੇ ਵਾਰੰਟੀ ਵੀ ਅਵੇਲੇਬਲ ਹੈ।
ਜੀ ਸਰ।
ਤਾਂ ਦੋਸਤੋ, ਦਮਨ ਭਾਈ ਨੇ ਤੁਹਾਨੂੰ ਤਰੀਕਾ ਦੱਸਤਾ ਹੈ ਕਿ ਪੁਰਾਣੀ ਕਾਰ ਖਰੀਦਣ ਵੇਲੇ ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਚੈੱਕ ਕਰਨੀਆਂ ਪੈ ਸਕਦੀਆਂ ਹੈ, ਔਰ ਭਾਈ ਨੇ ਤੁਹਾਨੂੰ ਤਿੰਨਾਂ ਕਾਰਾਂ ਦੇ ਪ੍ਰਾਈਸ ਬਾਰੇ, ਡਿਟੇਲ ਬਾਰੇ ਦੱਸਤਾ ਹੈ। ਇਸੇ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੀ ਅੱਛੀ ਕਾਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।